ਦੇਖੋ ਇੱਥੋਂ ਦਾ ਵਿਊ ਪੁਆਇੰਟ।
ਵਾਜਾ ਵੱਜ ਗਿਆ ਵੀ।
ਨਹੀਂ ਵਾਜਾ ਵਾਜਾ, ਆ ਜਾਓ, ਚਲੋ ਚਲੋ।
ਹੈਂ, mata ਦੀ ਚੜ੍ਹਾਈ ਸਟਾਰਟ ਹੋ ਗਈ ਆ, ਵਿਊ ਚੈੱਕ ਕਰੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਹੋ ਸਾਰੇ? Welcome back to new vlog. ਤੇ ਅੱਜ ਦੇ vlog ਦੀ ਸ਼ੁਰੂਆਤ, ਫਿਲਹਾਲ ਆਪਾਂ ਹੈਗੇ ਆ ਪਠਾਨਕੋਟ ਰੇਲਵੇ ਸਟੇਸ਼ਨ। ਆ ਦੇਖੋ, ਤੇ ਆਪਾਂ ਚੱਲੇ ਆ ਸ਼੍ਰੀ Mata Vaishno Devi. ਤੇ ਹੁਣ ਚੱਲੇ ਆਪਾਂ ਸਾਰੇ ਜਣੇ, ਸਾਰੇ ਭਰਾ ਸਭ ਭਾਈ ਇੱਥੋਂ ਐਕਸੀਲੇਟਰ ਤੋਂ ਤੁਰਦੇ ਹੀ ਜਾਂਦੇ ਪਏ ਜਾਂਦੇ ਆ। ਚੱਲਦੇ ਆ। ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਦੇਖੋ, ਪੈਂਦੀਆਂ ਜੱਫੀਆਂ। ਹੈਂ, ਆਹੋ ਯਾਰ, ਹਨਾ। ਉਹ ਦੇਖੋ ਬੰਦੇ।
ਇਹ ਆਪਣੇ ਐਮਐਸ ਬਾਹਰ ਵੀ ਆ ਚੁੱਕੇ ਨੇ।
ਆਹ ਸਟੇਸ਼ਨ। ਹੁਣ ਆਪਾਂ ਚੱਲੇ ਆ ਦੂਜੇ ਪਾਸੇ। ਫਿਲਹਾਲ ਤੇ 12 ਵੱਜ ਗਏ ਆ ਤੇ ਟ੍ਰੇਨ ਹੈਗੀ ਆ 3 ਘੰਟੇ ਲੇਟ, ਆਣੀ ਆ 3 ਵਜੇ। ਤਾਂ ਕਰਕੇ ਸਾਰੇ ਜਣੇ ਚੱਲੇ ਆ ਦੂਜੇ ਪਾਸੇ, ਉੱਧਰਲੇ ਪਾਸੇ ਚੱਲੇ ਆ ਜਾ ਕੇ ਨਜ਼ਾਰੇ ਪੈਸੇ ਇਕੱਠੇ ਕਰ ਲਏ ਆ।
ਪੈਸੇ ਇਕੱਠੇ ਕਰ ਲਏ ਆਪਾਂ, ਦੇਖ ਲਓ ਸਾਂਝੇ। ਦੇਖ ਲਓ।
ਸਾਰੇ ਜਣੇ ਟ੍ਰਿਕ ਲਾ ਸਕਦੇ ਆ, ਕਿਉਂ ਹਾਂ ਨਹੀਂ ਇੰਨੇ ਲੱਗਣੇ ਨਹੀਂ ਹਨਾ।
ਜਿੰਨੇ ਲੱਗਣਗੇ ਚੱਕਾਂਗੇ, ਖੱਤ ਦੇਣੇ ਆਪਾਂ। ਆਂਦੇ ਅੱਗੇ ਬਾਬਾ ਜਾਲੀ ਵਾਲੇ ਚੱਲਾਂਗੇ।
ਨਾ ਨਾ, ਗਲਤ ਨਹੀਂ ਕਰਨਾ। ਇੱਥੇ ਉੱਤੇ ਟ੍ਰੇਨ ਆਉਣ ਨੂੰ ਹਜੇ ਘੰਟੇ 2 ਹੈਗੇ ਆ, ਨਜ਼ਰ ਭੁੱਖ ਲੱਗ ਗਈ ਆ। ਹੁਣ ਆਏ ਆ ਸਾਰੇ ਜਣੇ ਨਾਨ ਖਾਣ, ਬਾਹਰ ਕੁਛ ਖਾਣ ਪੀਣ ਨੂੰ ਮਿਲ ਜੇ। ਉਹ ਬੰਦੇ ਅੱਗੇ ਅੱਗੇ ਜਾਂਦੇ। ਹੁਣ ਇੱਥੇ ਦੁਕਾਨ ਤੇ ਬੈਠੇ ਆ, ਖਾਣ ਪੀਣ ਦਾ ਤੇ ਹੈ ਨਹੀਂ ਕੁਛ, ਚਾਹ ਬਣਾਈ ਹੈ 7 ਕੱਪ, ਨਾਲ ਕੋਈ ਪੈਨ ਜਾਂ ਬਿਸਕੁਟ ਲੈਂਦੇ ਆ, ਖਾਂਦੇ ਆ ਤੇ ਮਾੜੀ ਜਿਹੀ ਤਹਿ ਬਣਾਈਏ, ਫਿਰ ਚੱਲਦੇ ਆ।
ਮੇਰੀ ਵਿੱਚ ਪਈ ਪਾ ਕਿ ਗਰਮੀ ਲੱਗਣੀ ਆ, ਪਾਣੀ ਨਾ।
ਤੇ ਚਾਹ ਆ ਗਈ ਆ। ਕਿੱਦਾਂ ਦੀ ਆ ਚਾਹ, ਪੀਤੀ ਕਿਸੇ ਨੇ?
ਹਾਂ ਯਾਰ।
ਮੈਂ ਫਾਈਨਲੀ ਟ੍ਰੇਨ 3, 3:30 ਵਜੇ ਆ ਗਈ ਹੈ। ਭੀੜ ਬਹੁਤ ਹੋ ਗਈ ਹੈ।
ਪੁੱਜ ਗਏ Mata Vaishno Devi ਕਟਰਾ। ਆਹ ਸਾਰੇ ਬੰਦੇ ਜਾਂਦੇ ਆਪਣੇ ਅੱਗੇ ਤੇ ਬਾਹਰ ਨਿਕਲਦੇ ਆ ਤੇ ਫਿਰ ਬਣਾਉਂਦੇ ਆ vlog, ਕਰਦੇ ਆ ਸਟਾਰਟ ਇੱਥੋਂ ਯਾਤਰਾ। ਸਾਹਮਣੇ ਸਟੇਸ਼ਨ ਆ, ਸਟੇਸ਼ਨ ਤੋਂ ਆ ਕੇ ਆਹ ਰਜਿਸਟ੍ਰੇਸ਼ਨ ਆ, ਆਪਣੇ ਆਧਾਰ ਕਾਰਡ ਨਾਲ ਰਜਿਸਟ੍ਰੇਸ਼ਨ ਕਰਾ ਕੇ ਫਿਰ ਜਾ ਸਕਦੇ ਹੋ ਤੁਸੀਂ। ਰਜਿਸਟ੍ਰੇਸ਼ਨ ਕਰਾਉਣੀ ਜ਼ਰੂਰੀ ਹੈ। ਚੜ੍ਹਨ ਲੱਗੇ ਆ ਤੇ ਬਸ ਪਹਿਲਾਂ ਲੰਗਰ ਪਾਣੀ ਛਕ ਲਈਏ, ਫਿਰ ਚੜ੍ਹਦੇ ਆ। ਰੋਟੀ ਖਾ ਲਈ ਆ ਤੇ ਚਾਹ ਆ ਗਈ ਹੁਣ ਸਾਰਿਆਂ
ਚਾਹ ਪੀਂਦੇ ਤੇ ਬਣਾ ਦੇ ਤੂੰ ਮੇਰੀ।
50 50 ਕੋਕੇ ਨੇ।
ਯੈਸ, ਸਾਡਾ ਕਰ ਯੈਸ। ਐ ਨਾ ਭਾਦੀ ਮਾਮਾ ਬੇਇੱਜ਼ਤੀ ਹੋਣੀ ਦੋਵਾਂ ਦੀ।
ਤਾਂ ਆ ਗਈ ਹੈ।
ਜੇ ਮਾਤਾ ਦੇ ਕਹਿਣਾ।
ਤੂੰ ਹੁਣ ਤੂੰ ਲਾਈ ਜਾ, ਮੈਂ ਨਹੀਂ ਲਾਣੀ ਕੋਈ।
ਹਾਂਜੀ, ਤੇ ਹੁਣ ਲੰਗਰ ਪਾਣੀ ਛਕ ਕੇ ਚਾਹ ਪੀ ਲਈ ਆ ਤੇ ਤੁਰ ਪਏ ਆ ਮਾਤਾ ਦੀ ਚੜ੍ਹਾਈ ਵਾਸਤੇ।
ਦਸਤਾਨੇ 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 ਆ ਜਾਓ।
ਨਹੀਂ ਲੈਣੇ ਵੀਰ,
ਬਸ ਬਲੋ ਬਲਾ।
ਤੁਰਦੇ ਜਾਂਦੇ ਆ ਸਾਰੇ ਜਣੇ। ਕਾਰਡ ਵੀ ਲੈ ਲਏ ਆ। ਚੜ੍ਹਾਈ ਸਟਾਰਟ ਕਰਦੇ ਆ। ਕੀ ਹੋਇਆ, ਕੀ ਹੋਇਆ ਮੈਨੂੰ ਵੀ ਦੱਸੋ ਵੀਰ,
ਕੀ ਹੋਇਆ ਇਹਨਾਂ ਨੂੰ ਪਤਾ ਹੋਣਾ। ਉਹ ਚਾਹ ਪਾਣੀ ਪੀ ਕੇ ਆਪਾਂ ਫੇਰ ਕੇ ਜਾਂਦੇ ਆ।
ਇਹ ਸਾਰਾ ਬਾਜ਼ਾਰ ਆ।
ਸਾਬੀ ਭਾਈ ਬਣਾ ਵੀਡੀਓ ਇੱਥੋਂ। ਅੱਗੋਂ ਜਿੱਥੇ ਉੱਤੇ ਬਸ ਰੇਲਵੇ ਸਟੇਸ਼ਨ ਕਿਤੇ ਵੀ ਕਾਕਾ ਗੱਲ ਲੈ ਜਾਣਾ ਤਿੰਨ ਮੁੰਡੇ ਨਾਲ ਇੱਕ ਦੋ ਤਿੰਨ ਪਿੱਛੇ ਮੁੜ ਕੇ ਤੇ ਕਰਾਉਣ।
ਉਹ ਕਿੰਨੇ ਅਖਰੋਟ ਹੋਏ। ਹੁਣ ਮਕਰ ਟੋਆ ਤਾਂ ਨਹੀਂ ਲੱਭਣ ਵੀ ਨਹੀਂ ਦਿਆ ਫਲੈਸ਼ ਕਰਨ। ਕਟਰਾ Mata Vaishno Devi ਦੀ ਗਲੀਆਂ ਵਿੱਚ ਘੁੰਮਣ ਦੇ ਆਪਾਂ ਜਾਂਦੇ ਆ।
ਇੱਧਰ ਅਜੇ ਵੀ ਪਿੱਛੇ ਮੁੜ ਦੋ, ਉੱਧਰ ਚੱਲਦੇ ਨੇ ਆਪਾਂ ਨੂੰ।
ਕੀ ਹੈ ਓਏ ਮਾਮਾ, ਆ ਰਹਿ ਗਿਆ ਹੁਣ ਇੱਥੋਂ ਮੁੜ ਕੇ ਅੱਗੇ ਚੜ੍ਹਾਈ ਆ ਜਾਣੀ ਹੈ।
ਉਹ ਪਬਜੀ ਖੇਲਣ ਦਾ ਜਲਦੀ ਆ ਵੇਲਾ ਲਗਾ ਲਗਾ ਮਾਰਦੀ ਕੀ ਹੁੰਦੀ ਕੁੜੀ।
ਗੇਮ ਕਿੱਦਾਂ ਚੱਲਣ ਦੀ ਏ? ਆ ਬਾਜ਼ਾਰ ਆ, ਫੇਰ ਆ ਗਿਆ ਮਾਈ। ਉਹ ਦੇਖ ਸੱਪਾ ਸਵੈਟ ਸ਼ਰਟ ਉੱਤੇ ਘੈਂਟ ਆ।
ਅੰਦਰ ਆ ਕੇ ਰੇਟ ਪੁੱਛਾਂਗੇ।
ਅੱਗੇ ਚਲ ਚੱਲ ਲੈ ਲਾਂਗੇ ਤਸਵੀਰ।
ਇੱਥੋਂ ਬਾਜ਼ਾਰ ਚੋਂ ਨਿਕਲ ਕੇ ਫੇਰ ਥੱਲੇ ਬਾਜ਼ਾਰ ਆ ਗਿਆ, ਸਾਹਮਣੇ ਮੰਦਰ ਤੇ ਉਹੀ ਬੰਦੇ ਆਪਣੇ ਅੱਗੇ ਅੱਗੇ ਜਾਂਦੇ ਆ।
ਥੱਕੇ ਤੇ ਨਹੀਂ ਵੀਰੋ? ਥੱਕਿਆ ਤੇ ਨਹੀਂ ਰਾਹੁਲ?
ਡਿੱਗਣ ਵਾਲੀ ਹੈ ਬਸ।
ਨਹੀਂ ਨਹੀਂ, ਹਜੇ ਤੇ ਕੁਝ ਵੀ ਨਹੀਂ ਆਇਆ। ਹਾਈ ਕੰਮ
ਸਿੰਮੂ, ਸਿੰਮੂ ਥੱਕੇ ਤੇ ਨਹੀਂ ਹੈ? ਗੋਲਡੀ ਭਾ, ਥੱਕੇ ਤੇ ਨਹੀਂ?
ਨਹੀਂ ਨਹੀਂ, ਅਸੀਂ ਅਜੇ ਥੱਕੇ ਨਹੀਂ ਆ ਜੀ।
ਓਏ।
ਸਾਡੇ ਕੋਲ ਸਾਰਾ ਕੁਛ ਆ ਪਿਆ, ਇੰਨਾ ਦੀ ਡਰਿੰਕ ਪਈ ਆ।
ਕੰਮ ਪੂਰਾ ਚਾਰ।
ਸਿੰਮੂ ਨੇ mata ਦੀ ਚੁੰਨੀ ਬੰਨ੍ਹ ਲਈ ਹੈ।
ਬੱਤੀ ਨਹੀਂ ਆ ਹੋ ਗਿਆ ਕੁੜੀਆਂ।
ਚੱਲ ਚੱਲ, ਕੋਈ ਨਹੀਂ।
ਤੁਸੀਂ ਦੇਖ ਸਕਦੇ ਹੋ ਕਿ ਮਾੜਾ ਪਹੁੰਚ ਚੁੱਕੇ ਹਾਂ, ਲਾਈਟ ਬਿਲਕੁਲ ਨਹੀਂ ਹੈਗੀ ਆ, ਬਹੁਤ ਮਾੜੇ ਹਾਲਾਤ ਹੈਗੇ ਜੇ। ਜੇ ਮੇਰੀ ਜਿੱਥੋਂ ਤੱਕ ਆਵਾਜ਼ ਜਾਂਦੀ ਹੈ, ਜਨਰੇਟਰ ਲੈ ਕੇ ਆਓ ਬਈ ਇੱਥੇ।
ਲਾਈਟਾਂ ਭਾਜੀ ਆ ਆਹ ਵਾਲੀਆਂ ਨਹੀਂ ਚੱਲਣ ਦੀਆਂ, ਬਾਕੀ ਤੇ ਸਾਰੇ ਆਲੇ ਦੁਆਲੇ ਲਾਈਟ ਹੈਗੀਆਂ।
ਆਂਦੇ ਬਾਕੀ।
ਆਂਦੇ ਬਾਕੀ ਬੰਨਣੀ ਇੱਥੇ। ਆ ਸਾਹਮਣੇ mata ਦਾ ਦਰਬਾਰ ਆ ਗਿਆ ਵਾ। ਆ ਜਾਓ ਆ ਜਾਓ। ਹੈਂ?
ਦੱਸ ਦੇ ਕਿ ਦੋ ਕਹਿੰਦਾ ਲੈਣਾ।
ਇੱਥੋਂ ਹੈਂ mata ਦੀ ਚੜ੍ਹਾਈ ਸਟਾਰਟ ਹੋ ਗਈ ਆ। ਰਾਹੁਲ ਥੱਕਿਆ ਤਾਂ ਨਹੀਂ ਰਾਹੁਲ?
ਨਾ ਨਾ, ਹਜੇ ਕਿੱਥੇ ਭਾਜੀ, ਹਜੇ ਚਾਹੀਦੇ ਕੰਮ ਸਟਾਰਟ ਹੋਇਆ ਸਾਡਾ। ਉਹ ਦੇਖੀ ਦੇਖੀ।
ਦੇਖੀ ਦੇਖੀ ਪਾਣੀ। ਆਪਣੀ ਸਾਈਡ ਤੇ ਰਿਓ, ਬਾਕੀ ਕੋਈ ਨਹੀਂ। ਚਲੋ ਤੁਰੀ ਜਾਂਦੇ ਆ ਸਾਰੇ, ਥੋੜ੍ਹਾ ਜਿਹਾ ਤੁਰੇ ਆ। ਸਿੰਮੂ ਤੇ ਗੋਲਡੀ ਭਾ ਅੱਗੇ ਅੱਗੇ ਜਾਂਦੇ ਆ, ਬਾਕੀ ਸਾਰੇ ਨਾਲ ਹੀ ਆ।
ਹੈਲੋ ਭਾਈ, ਨੂੰ ਜਾ।
ਦੁਕਾਨ ਦੇਖੋ ਕਿੰਨੀ ਲਾਈਟ ਆ। ਕਈ ਸੰਗਤ ਆਉਂਦੀ ਆ ਫਿਲਹਾਲ ਤੇ ਕਈ ਜਾਂਦੇ ਆ, ਤੇ ਆਪਾਂ ਵੀ ਨਾਲ ਹੀ ਜਾਂਦੇ। ਜਾਣ ਵਾਲੇ ਘੱਟ ਆ, ਆਉਣ ਵਾਲੇ ਜ਼ਿਆਦਾ ਆ। ਗੋਲਡੀ ਭਾ ਤੇ ਸਿੰਮੂ ਦੀ ਜੋੜੀ ਅੱਗੇ ਅੱਗੇ ਜਾਂਦੀ ਆ।
ਮਾਸਾ ਯਾਰ।
ਆ ਚੱਲਣ ਦਿਆ ਸਿੰਮੂ ਸਭ ਤੋਂ ਸਪੀਡ ਨਾਲ।
ਮੇਰੀ ਮੰਮੀ ਇਹ ਨਾ ਮੇਰੀ ਆਸ ਵੀ ਜਾਂਦਾ
ਇਹਦੇ ਹਾਲਾਤ ਦਿਖਾਉਂਦੇ ਤੁਹਾਨੂੰ ਅੱਗੇ ਜਾ ਕੇ ਨਾ, ਕੀ ਇੰਨੇ ਕੁ ਪਾਣੀ ਤੇ।
ਪਿਛਲੀ ਵਾਰੀ ਆਏ ਸੀ ਨਾ ਇੱਧਰ ਤੇ ਦੀਪਾ ਵੀ ਬੜੇ ਫਾਸਟ ਫਾਸਟ ਤੁਰਦੇ ਸੀ।
ਗੋਲਡੀ ਭਾਜੀ ਵੀ ਅੱਗੇ ਅੱਗੇ ਜਾਂਦੇ ਆ ਫਿਲਹਾਲ ਤੇ।
ਕਹਿੰਦੇ ਬੈਠ ਮੁੜ ਕੇ ਆਉਂਦਾ ਤੁਹਾਡੇ ਨਾਲ ਆਇਓ।
ਗਰਮੀ ਘਰੋਂ ਤੇ ਅਸੀਂ ਕਿੰਨਾ ਕੁ ਪਾ ਗਏ, ਹੁਣ ਗਰਮੀ ਲੱਗਣ ਲੱਗ ਪਈ, ਦਿਲ ਕਰਦਾ ਲਾ ਲਈਏ। ਟਾਈਮ ਹੋ ਗਿਆ, ਚੱਲ ਪਾ 9:35, ਦੇਖਣੇ ਕਿੰਨੇ ਵਜੇ ਪੁੱਜਦੇ ਆ ਉੱਪਰ। ਥੱਲੋਂ ਤੁਰ ਕੇ ਆਏ ਆ ਤੇ ਇੱਥੇ ਆ ਕੇ ਸਾਰੇ ਜਣੇ ਬਹਿ ਗਏ ਆ। ਤੁਹਾਨੂੰ ਸਾਰਿਆਂ ਦੀ ਸ਼ਕਲਾਂ ਦਿਖਾਈਏ ਆ। ਪਹਿਲਾ ਨੰਬਰ ਤੇ ਗੋਲਡੀ ਭਾਈ, ਵਿੱਕੀ ਵਾ, ਸਿੰਮੂ।
ਇਹਦਾ ਵਾਜਾ ਵੱਜ ਗਿਆ ਵੀ।
ਨਹੀਂ ਵੱਜਾ ਵੱਜਾ, ਆ ਜਾਓ ਚਲੋ।
ਕੋਈ ਨਹੀਂ, ਨਾਲ ਹੀ ਆ ਤੇਰੇ।
ਓਏ ਠੰਡਾ ਪਿਆ ਯਾਰ, ਪਾਣੀ ਦਿਓ ਯਾਰ।
ਪਾਣੀ ਦਿਓ ਯਾਰ।
ਮੇਰੇ ਬੈਚ ਸਾਲ ਮੈਂ ਕਿੱਥੇ ਲੋਕਾਂ ਨੂੰ ਵੇਖੀ ਜਾਣਾ।
ਮੁੰਡੇ ਤੁਰੀ ਜਾਂਦੇ ਤੁਰੀ ਜਾਂਦੇ, ਥੱਕਦੇ ਨਹੀਂ ਆ। ਇਹਨਾਂ ਦੀ ਤੂਤੀ ਤੇ ਘਰ ਜਾ ਕੇ ਪੈਣੀ ਆ, ਧੱਕ ਇਹਨਾਂ ਦੀ ਘਰ ਜਾ ਕੇ ਪੈਣੀ ਆ।
ਸਿੰਮੂ ਦੀ ਪਿਆਰ ਵੀ ਤਾਂ ਲੱਕ ਤੇ ਨੀਵਾਂ ਹੋ ਗਿਆ।
ਮਾਮਾ, ਲੱਕ ਨੀਵਾਂ ਨਹੀਂ ਪਰ ਆ ਤਾਂ ਕਰਕੇ ਪਾਉਣੀ ਹੁਣ।
ਆਪਣੀ ਆਪਣੀ ਪਰਸ, ਆਪਣੀ ਆਪਣੀ ਕਿੱਟ। ਆ ਦੇਖੋ ਇੱਥੋਂ ਦਾ ਵਿਊ। ਸਿੰਮੂ, ਰਾਹੁਲ ਤੇ ਗੋਲਡੀ ਭਾਜੀ, ਆਪਾਂ ਚਾਰੇ ਅੱਗੇ ਆ।
ਉਹ ਆਏ ਕਿੱਥੇ ਕਿੱਥੇ ਆ ਉਹ ਹੀ ਆਏ।
ਬਾਕੀ ਬੰਦੇ ਪਤਾ ਨਹੀਂ ਕਿੱਥੇ ਰਹਿ ਗਏ ਆ।
ਬਾਕੀ 3 ਇਡੀਅਟਸ।
ਉਹ ਆਂਦੇ ਆਈ। ਮੈਨੂੰ ਲੱਗਦਾ ਸਿੰਮੂ ਦੀ ਵੀ ਸਪੀਡ ਘੱਟ ਹੁੰਦੀ ਆ ਹੌਲੀ ਹੌਲੀ। ਦੇਖੋ, ਮਗਰ ਮਗਰ ਆ ਗਿਆ ਨਾ ਸਿੰਮੂ।
ਨਾ ਨਾ ਨਾ, ਫੀਲ ਕਰਦੇ ਹੀ ਪਤਾ ਨਹੀਂ।
ਰਾਹੁਲ ਵੀ ਨਾਲ ਹੀ ਆ, ਬਾਕੀ ਬੰਦੇ ਉਹ ਆਂਦੇ ਮਗਰ। ਤੇ ਮੈਂ ਨਾ ਤੁਰੀ ਜਾਂਦੇ ਆ, ਪਰ ਗਰਮੀ ਬਹੁਤ ਲੱਗਣ ਦੀ ਆ, ਪੂਰੀ ਗਰਮੀ ਚੜ੍ਹ ਗਈ ਦੀ, ਪਸੀਨਾ ਪਸੀਨ ਹੋ ਗਏ। ਨੇਰ ਵਾਲਾ ਵਾ, ਅਮੀਰ ਬੰਦੇ ਇੱਧਰ ਜਾ ਸਕਦੇ ਆ ਤੇ ਸਾਡੇ ਵਰਗੇ ਮਿਡਲ ਕਲਾਸ ਐਨ ਜਾ ਸਕਦੇ ਆ, ਜਿਨ੍ਹਾਂ ਨੇ ਬਜਟ 'ਚ ਪਾਉਣਾ ਵਾ। ਨਹੀਂ ਤੇ ਇੱਥੇ ਭੋਜਨਾਲੇ ਵੀ ਹੈਗੇ ਆ, ਤੁਸੀਂ ਉੱਥੇ ਵੀ ਜਾ ਸਕਦੇ ਹੋ। ਮੁੱਕਰੇ ਕੀ ਕਰਨ ਦੇ ਆ? ਅਸੀਂ ਅੱਗੇ ਨਿਕਲ ਚੱਲੇ ਤੇ ਇਹ ਮਗਰ ਮਾਝਾ ਪੀਂਦੇ ਆ।
ਸ਼ਾਕਾ ਗੱਦਾਰ,
ਭਾਈ ਕੋ ਉਹ ਦੇਖੋ, ਮੁਕਾ ਵੀ ਅੜਿਆ।
ਸ਼ਾਕਾ ਗੱਦਾਰ।
ਗੋਲੀ ਬੱਲਾ ਲਾ ਘੁੱਟ, ਰਾਹੁਲ ਨੂੰ ਵੀ ਦੇ ਦਿਓ ਘੁੱਟ। ਬੋਟਲ ਲਾਓ, ਡਸਟਬਿਨ 'ਚ ਸੁੱਟੀ। ਇੱਥੇ ਬ੍ਰੇਕ ਲਿਆ ਵਾ ਇਹਨਾਂ ਨੇ ਸਾਰਿਆਂ ਨੇ।
ਹਾਂ ਓਏ ਕੈਮਰਾਮੈਨ, ਨਹਾਣਾ ਨਹੀਂ ਕਰੀ ਇੱਧਰ?
ਹੂੰ। ਜਾ।
ਤਾਂ ਤੇ ਪਾਣੀ ਨਹਾਉਂਦੇ ਆ।
ਜਾ ਨਾ। ਦੂਜਾ ਬ੍ਰੇਕ ਆ ਤੇ ਤੀਜਾ।
ਤੇ ਆ ਉੱਥੇ ਬਾਥਰੂਮ ਕਰ ਇੱਕ ਵਾਰੀ।
ਅਸੀਂ ਚਾਰੇ ਜਣੇ ਅੱਗੇ ਆ, ਉਹ ਤਿੰਨ ਮਗਰੋਂ ਆਉਂਦੇ। ਸਾਨੂੰ 5 ਮਿੰਟ ਹੋ ਗਏ ਇੱਥੇ ਖਲੋਤੇ ਨੂੰ। ਆਹ ਦੇਖੋ ਇਹਨਾਂ ਨਾਲ। ਭਾਈ ਜਲਦੀ ਤੁਰੋ। ਹਾਂ ਗਾਈਜ਼, ਉਹਨੇ ਤੇ ਠੀਕ ਆ, ਆਪਣਾ ਸੁਣਾਓ।
ਪਾਣੀ ਮਾਜਾ ਮਾਜਾ।
ਹਾਂਜੀ,
ਸਾਰਾ ਆਪ ਹੀ ਲਿਆ ਇਹਨਾਂ ਨੇ।
ਜੈ ਕਿਸਾਨ ਜੈ ਹਿੰਦ।
ਬੋਲ ਸਾਚੇ ਦਰਬਾਰ ਕੀ ਜੈ, ਜੈ ਮਾਤਾ ਦੀ। ਤੇ ਵਿਊ ਚੈੱਕ ਕਰੋ ਕਿੱਧਰ ਆ। ਆਹ ਦੇਖੋ। ਕਰਨ ਦੇ।
ਆ ਗੁੜਾ ਗੁੜਾ ਗੁੜਾ।
ਬਸ ਹੋ ਗਈ ਆ ਭਾਈ।
ਨਾ ਕੋਟ ਨੂੰ ਹੱਥ ਲਾਉਣ ਦੇ ਮੈਂ।
ਹੈਂ?
vlog ਬਣਾ ਲਓ, ਮੈਂ ਤੇ ਰੁਕਿਆ ਸੀ।
ਚਲੋ, ਅਸੀਂ ਤੇ ਇੰਨਾ ਕਰਕੇ ਰੁਕੇ ਸੀ। ਦੇਖੋ ਇੱਥੋਂ ਦਾ ਵਿਊ ਪੁਆਇੰਟ। ਬੰਦੇ ਚਲੀ ਗਏ ਆ, ਨਹੀਂ ਤੇ ਫੋਟੋਆਂ ਖਿੱਚਣੀ।
ਚਲੋ ਚਲੋ, ਅਸੀਂ ਵੀ ਚੱਲੀਏ। ਰਾਹੁਲ ਨਾਲ ਹੀ ਹੈ, ਰਾਹੁਲ ਆ ਜਾ। ਹੌਲੀ ਹੌਲੀ ਮੁੰਡੇ ਕਰੀ ਜਾਂਦੇ ਆ ਚੜ੍ਹਾਈ। ਵਿੱਕੀ ਭਾ ਉਹ ਅੱਗੇ ਜਾਂਦੇ ਆ। ਸਾਰੇ ਜਾਣੇ ਫੇਰ ਇਕੱਠੇ ਹੋ ਗਏ ਆ ਤੇ ਅੱਧ ਵਾਰੀ ਗਏ ਨਹੀਂ ਆ, ਸਿੱਧਾ ਹੀ mata ਦੇ ਭਵਨ ਵੱਲ ਨੂੰ ਤੁਰ ਪਏ ਆ। ਸਾਹਿਬ ਭਾਈ ਦਾ ਜ਼ੋਰ ਹੋ ਗਿਆ ਮੈਨੂੰ ਲੱਗਣ ਦਾ ਤੇਰਾ।
ਮੇਰਾ ਕੋਈ ਜ਼ੋਰ ਨਹੀਂ ਹੋਇਆ।
ਜ਼ੋਰ ਹੋ ਗਿਆ, ਸਿੰਮੂ ਦਾ ਵੀ ਹੋ ਗਿਆ, ਰਾਹੁਲ ਤਾਂ ਠੀਕ ਆ। ਵਿੱਕੀ ਭਾਈ ਤੇ ਖਾਲੀ ਹੱਥ ਆ, ਇਹ ਤਾਂ ਠੀਕ ਹੀ ਹੋਣਾ। ਜੈਕਟਾਂ ਲਾ ਲਈਆਂ ਗੋਲਡੀ ਭਾ ਨੇ। ਖੁੱਲ੍ਹਾ ਰਾਹ ਇਹਦਾ ਕਿੰਨਾ ਸੋਹਣਾ, ਸਾਰਾ ਰਾਹ ਇੱਦਾਂ ਦਾ ਹੋਏ ਨਾ ਖੁੱਲ੍ਹਾ ਫੇਰ। ਇਹ ਐਂਬੂਲੈਂਸਾਂ ਲੱਗੀਆਂ, ਤੁਰੇ ਜਾਂਦੇ ਆ ਹੌਲੀ ਹੌਲੀ। ਹੈਂ, ਕੀ ਹੋਇਆ? ਮੇਰੀ ਵੀ
ਪੈਂਟ ਪਏ ਤਾਂ ਹੁਣ ਡਿਆ ਐ ਤੇ ਐਡ ਗੜੀ ਦਾ ਘੜੀ ਦਾ ਪਾਣਾ।
ਤੁਰੀ ਜਾਂਦੇ ਆ। ਸਿੰਮੂ ਹੁਣੇ ਮਗਰ ਸੀ, ਜਿੱਦਾਂ ਹੀ ਕੈਮਰਾ ਕੱਢਿਆ ਨਾਲ ਹੀ ਅੱਗੇ ਤੁਰ ਪਿਆ।
ਹੁਣ ਬਹਿਣਾ ਦੇਖ ਸਾਲਾ ਦੇਖੀ ਬਹਿ ਜਾ।
ਦੇਖਿਓ ਦੇਖਿਓ ਬਹਿੰਦਾ ਏ। ਇਹ ਆ ਬਹਿ ਗਿਆ।
ਆਓ ਕਣਕ ਦੀ ਵਾਦਾ ਦੇ ਕਰਾ।
ਤੋ ਪਾਣੀ ਭਰ ਆਂਦੇ ਆ। ਠੰਡਾ ਵਾਟਰ ਭਰ ਮੰਮਾ। ਪੂਰਾ ਪਸੀਨੋ ਪਸੀਨ ਹੋ ਗਿਆ ਕੰਮ। ਤੇ ਟਾਈਮ 11, 11:30 ਹੋ ਗਏ ਟਾਈਮ। ਉਹ ਮੋਟਰਸਾਈਕਲ ਵੀ ਆਉਂਦੇ ਆ, ਡਿਊਟੀ ਵਾਲੇ ਹੋਣੇ ਆ ਪੱਕਾ, ਨਹੀਂ ਤੇ ਇਹਨਾਂ ਦਾ ਰੋਜ਼ ਕਿੱਥੋਂ ਆਉਣ ਜਾਣ। ਚਲੋ ਭਾਜੀ, ਕਿ ਬਹਿਣਾ 10 ਮਿੰਟ?
ਨਹੀਂ ਨਹੀਂ ਨਹੀਂ।
ਇੱਥੇ ਬੈਠ ਕੇ ਪਾਣੀ ਪੂਣੀ ਪੀਣ ਲੱਗ ਪਏ ਮੁੰਡੇ, ਦਮ ਮਾਰਨ ਲੱਗ ਪਿਆ। ਰਾਹੁਲ ਤਾਂ ਕਾਇਮ ਆ।
ਉਹਨਾਂ ਨੂੰ ਮਾਰੋ ਹਰ ਸਿੰਮੂ ਵਾਲ, ਸਿੰਮੂ ਵਾਲਾ ਮਾਰ, ਸਿੰਮੂ ਵਾਲਾ।
ਨੱਕ ਕਿੱਡਾ ਓਏ।
ਸਿੰਮੂ ਵਾਲਾ ਮਾਰ।
ਸਿੰਮੂ ਦੀ ਤੇ ਤੂਤੀ ਬੋਲ ਗਈ।
अभी हम कुछ बोल नहीं सकते।
हम डिप्रेशन में हैं। ਸਭ ਭਾਈ ਦੀ ਵੀ ਬੋਲ ਗਈ ਤੂਤੀ।
मैं बोलने लगा।
ਰੁਕ ਜਾ। ਇੱਥੇ ਅੰਦਰ ਆਏ ਆ ਭੋਜਨਾਲੇ, ਚਾਹ ਪੀਣ ਲੱਗੇ ਸਾਰੇ ਜਣੇ।
ਓਏ ਉਹ ਗੋਲੀ ਭਾਈ, ਏਦਾਂ ਕਰਕੇ ਦੇਖੋ ਕਿੰਨਾ ਮਜ਼ਾ ਆਉਂਦਾ।
ਇੱਥੋਂ ਵਿਊ ਚੈੱਕ ਕਰੋ।
ਏਦਾਂ ਕਰਕੇ ਦੇਖੋ ਮੈਂ ਸਕੂਨ ਦੀ ਜ਼ਿੰਦਗੀ ਆ।
ਤੇ ਟਾਈਮ 11:46 ਹੋ ਗਏ ਆ ਤੇ ਸਾਰੇ ਜਣੇ ਠੀਕ।
ਪੈਰਾਂ ਤੋਂ ਕਰੰਟ ਨਿਕਲਣ ਦਾ ਪੂਰਾ।
ਉਹੀ ਸਾਬੀ ਭਾ ਦੇ ਉਹ ਚਾਹ ਕਰਾਉਂਦੇ ਆ, ਠੀਕ ਹਾਲਤ 'ਚ ਹੀ ਆ। ਸੀਮੋ ਦੀ ਮੈਨੂੰ ਲੱਗਦਾ ਤੂਤੀ ਬੋਲ ਪਈ।
ਮਾਮਾ ਯੋ ਯੋ ਹਨੀ ਸਿੰਘ ਆ ਮੈਂ।
ਕੁਆਲਿਟੀ ਬੜੀ ਘੈਂਟ ਆ ਰਹੀ।
ਕੁਆਲਿਟੀ ਇਦਾਂ ਹੀ ਹੈ। ਆ ਗਈ ਆ 8 ਰੁਪਏ ਦਾ ਕੱਪ, ਦੇਖੋ ਭੋਜਨਾਲੇ 'ਚ SMV ਲਿਖਿਆ ਹੀ ਬੜਾ ਕੁਛ ਤੇ ਸਭ ਭਾਈ ਕਰਾ ਕੇ ਲਿਆ।
ਚਾਹ ਪੀ ਕੇ ਫਿਰ ਤੁਰ ਪਏ ਆ। ਚਲੋ ਚਲੋ, ਚਾਹ ਪੀ ਲਈ ਹੁਣ, ਤੱਤੇ ਹੋ ਗਏ ਆ ਮੁੰਡੇ। ਤੁਰੀ ਜਾਂਦੇ ਆ ਹੌਲੀ ਹੌਲੀ, ਪੂਰਾ ਰਸਤਾ ਖਾਲੀ ਹੋ ਗਿਆ, ਕੋਈ ਨਹੀਂ ਆਉਂਦਾ। 12 ਵੱਜ ਗਏ, ਅਗਲਾ ਦਿਨ ਚੜ੍ਹ ਗਿਆ ਵਾ। 3 ਕਿਲੋਮੀਟਰ ਰਹਿ ਗਿਆ ਵਾ। ਪਿੱਛੇ ਬੋਰਡ ਆਇਆ ਸੀ, ਵੀਡੀਓ ਚਾਲੂ ਨਹੀਂ ਹੋਈ। ਤੇ ਬੰਦੇ ਸਾਡੇ ਤੁਰੀ ਜਾਂਦੇ ਆ, ਸ਼ਿਮੂ ਤੇ ਅਮਰਤ ਅੱਗੇ ਅੱਗੇ, ਮੁੜ ਕੇ ਬਹਿ ਵੀ ਜਾਂਦੇ ਆ ਝੱਟ ਹੀ ਸਭ ਤੋਂ ਪਹਿਲਾਂ ਹੀ। ਅੱਗੇ ਅੱਗੇ ਤੁਰਨ ਦੇ, ਤੂਤੀ ਬੋਲ ਗਈ ਇਹਨਾਂ ਦੀ।
ਗੋਡਿਆਂ ਨੂੰ ਹੱਥ ਨਹੀਂ ਲਾਏ। ਪੁਲਿਸ ਆ ਜੁਗੇਗਾ ਨਹੀਂ ਸਾਲਾ।
ਪੁਸ਼ਪਾ ਝੁਕਾਤਾ ਮਗਰੋਂ। ਅਸੀਂ ਤੇ ਤਿੰਨੇ ਜਾਣੇ ਆ ਗਏ ਆ ਅੱਗੇ, ਪੁਸ਼ਪਾ ਮਗਰ ਰਹਿ ਗਿਆ ਸਾਡਾ। ਪੁਸ਼ਪਾ ਲੱਭਣ ਹੀ ਨਹੀਂ ਰਿਹਾ ਕਿਤੇ। ਅੱਗੇ ਜਾ ਕੇ ਕਰਦੇ ਆ ਵੇਟ ਇਹਨਾਂ ਦੀ ਹੁਣ। ਗੈਂਗ ਚੇਂਜ ਕਰ ਲਈ ਆ, ਗੋਲਡੀ ਭਾਜੀ ਰਾਹੁਲ ਅੱਗੇ ਨਿਕਲ ਗਿਆ, ਇਹਨਾਂ ਬੰਦਿਆਂ ਨਾਲ ਹੋ ਗਿਆ ਮੈਂ।
Hello guys, how are you?
ਬੰਦੇ ਢਿੱਲੇ ਆ ਥੋੜੇ, ਉਹ ਹੀ ਬੈਠੇ ਉਹ ਵੀ। mata ਦਾ ਭਵਨ ਲੱਭਣ ਲੱਗ ਪਿਆ, ਸਾਹਮਣੇ ਹੀ ਆ ਗਿਆ ਵਾ। ਪੁੱਜਦੇ ਆ ਤੇ ਮੂੰਹ ਹੱਥ ਧੋ ਕੇ ਤੇ ਫਿਰ ਦਰਸ਼ਨ ਕਰਨ ਚੱਲਦੇ ਆ। ਹੈਂ ਅੰਮ੍ਰਿਤ ਆ ਜਾ ਓਏ। ਸਾਰੇ ਜਾਣੇ ਪੁੱਜ ਗਏ ਆ ਭਵਨ ਦੇ ਸਾਹਮਣੇ, ਬਿਲਕੁਲ ਸਾਡੀ ਅੱਖਾਂ ਦੇ ਸਾਹਮਣੇ। ਚੈੱਕ ਕਰੋ। ਇੱਥੇ ਖਲੋਤੇ ਆ ਇਹ ਸਾਹਮਣੇ
ਕੜਾ
ਕੜਾ ਬਾਜ।
ਵਿਊ ਚੈੱਕ ਕਰ। mata ਤੋਂ ਮੱਥਾ ਟੇਕ ਕੇ ਫਿਰ ਆਉਂਦੇ ਆ ਜਾਂ ਦੇਖਦੇ ਆ ਲੋਕਰ 'ਚ ਜਗ੍ਹਾ ਕਰਾਉਂਦੇ ਆ ਜਾਂ ਨਹੀਂ ਕਰਾਉਂਦੇ।
ਮੁੜ ਕੇ ਦੇਣਾ ਹੀ ਨਹੀਂ ਆਉਣਾ।
ਆ ਸਾਹਮਣੇ
ਵਾਪਸ ਵੀ ਦੇਣਗੇ 100 ਰੁਪਇਆ।
ਇੱਥੇ ਬੈਗ ਰੱਖਣ ਦਾ ਪਲਾਨ ਕੈਂਸਲ ਹੋ ਗਿਆ।
ਤੇ ਲੈ ਲਓ ਇੱਥੋਂ। ਆਹੋ, ਤੇ ਇੱਥੋਂ ਫੜਨਾ ਵਾ, ਸਾਰੇ ਇੱਥੋਂ ਫੜਨਾ।
ਜਾਂ ਸਾਰਿਆਂ ਨੇ ਚੜਾ ਕੇ ਕਰਨਾ। ਆਹੋ, ਇੱਕ ਇੱਕ ਜਾ ਲਿਆ ਮੈਂ, ਇੱਕ ਇੱਕ ਜਾਣਾ ਕਰਾ ਲਓ। ਉਹ ਦੇਖੀ ਅੰਮ੍ਰਿਤ ਕਿੱਧਰ ਜਾਂਦਾ। ਅੱਛਾ, ਲੈਣ ਉੱਧਰੋਂ ਆ। ਪ੍ਰਸ਼ਾਦ ਲੈ ਲਿਆ ਸਾਰਿਆਂ ਨੇ ਤੇ ਹੁਣ ਤੁਰ ਪਏ ਆ ਮੱਥਾ ਟੇਕਣ ਵਾਸਤੇ।
ਕੀ ਬੋਲਤੇ ਹੈ?
ਪੌੜੀਆਂ ਉੱਤਰ ਕੇ ਜਾਂਦੇ ਆ ਲੋਕਰ 'ਚ ਸਮਾਨ ਰੱਖਣ। ਹੁਣ ਦੇਖੋ ਲੋਕਰ ਮਿਲਦਾ ਆ ਜਾਂ ਨਹੀਂ। ਇੱਥੋਂ ਸਾਹਮਣੇ mata ਦਾ ਭਵਨ ਆ ਗਏ।
ਲੋਕਰ 'ਚ ਰੱਖਣ ਲੱਗੇ ਆ। ਇੱਕ ਹੈ ਨੰਬਰ 343, ਦੂਜਾ ਕਰਿਓ ਨੰਬਰ ਕਿੰਨਾ ਸਮੂਹ?
39।
ਹੈਂ?
339।
339। ਆ ਕੇ ਮਿਲਦੇ ਆ ਬਸ।
2 hours later.
ਮੱਥਾ ਟੇਕ ਆਏ ਆ ਸਾਰੇ ਜਣੇ, ਹੁਣ ਬੈਗ ਬੂਗ ਪਾ ਕੇ ਚੱਲੇ ਆ ਭੈਰੋ ਦੇ, ਤੇ ਉੱਥੇ ਜਾ ਕੇ ਟੇਕਦੇ ਆ। ਪਹਿਲਾਂ ਦੇਖਦੇ ਆ ਰੋਟੀ ਪਾਣੀ ਖਾਣਾ ਵਾ ਜਾਂ ਕੀ ਕਰਦੇ ਆ ਮੁੰਡੇ। ਭੈਰੋਨਾਥ ਦੀ ਚੜ੍ਹਾਈ ਸਟਾਰਟ ਆ ਜੋ ਕਿ, ਤੇ ਬੰਦੇ ਸਾਡੇ ਸਾਰੇ ਢਿੱਲੇ ਮੱਠੇ ਹੋ ਗਏ ਆ, ਹੈ ਪਰ ਨਾਲ ਨਾਲ ਹੀ ਆ, ਇੱਕ ਦੂਸਰੇ ਦਾ ਆਸਰਾ ਹੀ ਆ। ਗੋਲਡੀ ਭਾ ਰਾਜਮਾ ਚੌਲ ਖਾਣ ਲੱਗੇ ਆ। ਤਿੰਨ ਕਰਾਏ ਆ ਰਾਜਮਾ ਚੌਲ ਤੇ ਚਾਰ ਕੜੀ ਚੌਲ। ਬੰਦੇ ਬਹਿ ਗਏ ਆ ਬਾਹਰ ਇੱਥੇ। ਇੱਥੋਂ ਵਿਊ ਸਿੱਧਾ mata ਦਾ ਦਰਸ਼ਨ ਬਹੁਤ ਹੀ ਵਧੀਆ ਹੋਏ ਆ। ਤੇ ਆਨੇ ਆਪਾਂ ਹੈਗੇ ਲੈ ਕੇ ਆ, ਲੈਣ ਚੱਲੇ ਆ ਰਾਜਮਾ ਚੌਲ। ਵੇਖੋ ਬੰਦੇ ਲੱਗੇ ਸਾਡੇ ਰਾਜਮਾ ਚੌਲ ਤੇ ਕਰਤਾ ਕੰਮ ਉਹੀ, ਤੇ ਕੜੀ ਚੌਲ ਆ ਗਏ ਆ, ਖਾ ਕੇ ਫਿਰ ਕਰਦੇ ਆ ਚੜਾਈ ਸਟਾਰਟ। ਲੰਗਰ ਛਕ ਕੇ ਤੇ ਫੇਰ ਤੋਂ ਚੱਲ ਪਏ ਆ। ਚਾਹ ਪੀਣੀ ਆ ਹੁਣ, ਦੇਖਦੇ ਆ ਅੱਗੋਂ ਕਿਤੋਂ। ਉੱਪਰ ਚੱਲ ਗਏ ਸੀ, ਫੇਰ ਇਹਨਾਂ ਨੂੰ ਚੇਤਾ ਆਇਆ ਕਿ ਚਾਹ ਪੀਣੀ ਆ, ਫੇਰ ਉੱਥੋਂ ਥੱਲੇ ਆਏ ਆ ਸਪੈਸ਼ਲ ਚਾਹ ਪੀਣ ਵਾਸਤੇ। ਭੈਰੋਨਾਥ ਦੀ ਚੜ੍ਹਾਈ ਸਟਾਰਟ ਕਰਤੀ ਆ ਖਿੱਚ ਕੇ। ਮੈਂ, ਰਾਹੁਲ ਤੇ ਗੋਲਡੀ ਭਾ ਅੱਗੇ ਆ, ਬਾਕੀ ਸਾਰੇ ਆ ਮਗਰ।
ਤੇ ਸਾਹ ਜੋੜੇ ਦੱਸ ਪਹਿਲੇ ਮੈਨੂੰ।
ਸਾਹ ਮਾਮਾ ਚੜਨਾ ਨਹੀਂ। ਬੰਦੇ ਵੀ ਆ ਗਏ ਆ ਮਗਰੇ ਹੀ, ਪਿੱਛੇ ਰਹਿ ਗਏ ਤੇ ਥੋੜੇ ਜਿਹੇ।
ਚਲੋ ਯਾਰ, ਚਲੋ ਚਲੋ।
ਮੈਂ ਦੇਖੋ ਕਿੱਦਾਂ ਬੈਠਾ। ਚਲੋ।
ਆ ਬੰਦੇ ਦੀ ਤੂਤੀ ਬੋਲ ਚੁੱਕੀ ਦੀ ਆ ਥੱਲੇ ਵਾਲੇ ਦੀ।
ਮੈਨੂੰ ਵੀ ਲੱਗਣ ਦੇ।
ਇੱਕ ਇੱਧਰ ਬੋਰਿਆਂ ਤੇ ਬੈਠਾ ਵਾ। ਆਹ ਦੇਖੋ ਜੀ।
ਇਹਨੂੰ ਬੋਰੇ 'ਚ ਪਾ ਕੇ ਹੀ ਖੜਨਾ ਪੈਣਾ।
ਇਹ ਦੇਖੋ, ਇਹਨੂੰ ਠੱਲ ਲੱਗਾ, ਇੱਕ ਉੱਠਿਆ ਵੀ ਨਹੀਂ ਜਾ ਰਿਹਾ ਹੁਣ।
ਕੌਣ ਉਹ ਸਰੀਆ ਦਵਾਂ?
ਗੋਲਡੀ ਪਾਓ, ਦੇਖੀ ਉਧਰ ਨਾ ਪੈਰ ਪਾ ਲਿਓ ਪਰੇ।
ਮਾਮਾ ਜੇਬੇ 'ਚ ਹੱਥ ਪਾਉਣਾ ਵਾ।
ਚਲੋ ਚਲੋ।
ਸਾਬੀ ਭਾ ਜਾ। ਹੈਂ?
ਖਿੱਚ ਕੇ ਆਓ, ਖਿੱਚ ਕੇ ਭੈਣ ਚੋ ਇੰਜ।
ਹੁਣ ਇੱਥੋਂ ਪੌੜੀ ਤੇ ਚੜ ਗਿਆ। ਆ ਜਾ ਆ ਜਾ, ਸਿੰਮੂ ਕੱਲਾ ਹੀ ਉਧਰ ਨੂੰ ਚਲ ਗਿਆ। ਓਏ ਪੌੜੀਆਂ ਹੈ ਹੀ ਬੜੀਆਂ। ਉਹ ਉੱਤੇ।
ਇੱਦਾਂ ਹੀ ਚੜ ਜਾਣਾ ਸੀ ਫੜ ਫੜ ਕੇ। ਉਹ ਆ ਕੋਈ ਜਗ੍ਹਾ ਮੈਂ।
ਪੌੜੀਆਂ।
ਮੈਂ ਆ ਜਾਂਦਾ ਵੀ ਪੈਰ ਗੇਟ ਮੜੇ।
ਐਮ ਸਾਰਾ ਵਾਪਸ ਇੱਥੇ ਨਾ।
ਪੁੱਜ ਗਏ ਆ। ਉਹ ਆ ਹੀ ਗਏ ਮੁੰਡੇ।
ਭਰਾਵਾ।
ਤੁਸੀਂ ਕਿੱਧਰੋਂ ਪੌੜੀਆਂ ਤੇ ਆ ਗਏ? ਤੁਸੀਂ ਤੇ ਆਉਣਾ ਨਹੀਂ। ਆਈ ਪੌੜੀਆਂ ਇੱਧਰ ਨੂੰ ਨਹੀਂ। ਸਾਪਾ ਸਾਪਾ ਬਹਿਣ ਨੂੰ ਜਗ੍ਹਾ ਲੱਭਣ।
ਜੰਮੂ ਰਾਹੁਲ ਚਿੱਟਾ। ਪੌੜੀਆਂ ਖਤਰਨਾਕ ਹੈ।
ਮਾਹੀ ਪੌੜੀਆਂ ਕਿੱਥੇ? ਜਿਹੜੇ ਸਾਡੇ ਤੋਂ ਮਗਰ ਹੀ ਉਹ ਪੁੱਜ ਗਏ ਆ। ਫਾਈਨਲੀ ਪੁੱਜ ਗਏ ਆ ਭੈਰੋਨਾਥ ਤੇ। ਆਹੋ, ਪੁੱਜ ਗਏ ਆ ਕਹਿੰਦੇ ਤੇ। ਇਹਨਾਂ ਨੂੰ ਸੀਟ ਨਹੀਂ ਮਿਲੀ, ਪੁੰਜੇ ਹੀ ਬਹਿ ਗਏ ਤੇ।
ਆਪਣੀ ਗੱਲ ਦੱਸਣਾ ਆਪਣੀ।
ਕੀ ਆਪਣੀ ਗੱਲ? ਮੈਂ ਬੈਠਿਆ।
ਹਾਂ, ਬੈਠੇ ਬੈਠੇ ਪਹਿਲਾਂ ਪੁੱਜੇ ਆ।
ਸਾਰੇ ਰਾਹ ਐਂਡ ਤੇ ਆ ਗਏ, ਇੱਕ ਵਾਰੀ ਪਹਿਲਾਂ ਆ ਗਏ ਤੇ ਹੁਣ ਦੇਖੀ ਗੱਲਾਂ ਕਰਦੇ ਨੂੰ।
ਉਧਰ ਸੀਟੇ ਖਾਲੀ ਖਾਲੀ ਉੱਥੇ।
ਕਿੱਥੇ?
ਇੱਥੋਂ mata ਦਾ ਮੰਦਿਰ ਲੱਭਣ ਦਾ ਪੂਰਾ ਹੀ ਤੇ ਉੱਪਰ ਪੁੱਜ ਗਏ ਫਾਈਨਲੀ। ਆ ਬੰਦੇ ਸਾਡੇ ਇੱਥੇ ਬਹਿ ਗਏ ਆ, ਕਹਿੰਦੇ 10 ਮਿੰਟ ਬਹਿ ਜਾਈਏ, ਫਿਰ ਮੱਥਾ ਟੇਕਣ ਚੱਲਦੇ ਆ।
15 ਹੋ ਗਿਆ, ਉਹ ਦੱਸ ਕੀ ਉੱਥੋਂ ਮਾਮਾ ਲੋਕ ਆਈ ਜਾਣੀ, ਇੱਥੇ ਵੀਡੀਓ ਬਣ ਜਾਣੀ ਫਿਰ।
ਛਾਪਾ ਹੀ ਆਈ। ਹੁਣ ਚੱਲੇ ਆ ਭੈਰੋਨਾਥ ਤੇ ਮੱਥਾ ਟੇਕਣ ਤੇ vlog ਕਰਨ ਲੱਗੇ ਆ ਬੰਦ। ਹੁਣ ਇੱਥੋਂ ਥੱਲੇ ਨੂੰ ਚਾਲੇ ਪਾਤੇ ਆ, ਜੋ ਕਿ ਕਹਿੰਦੇ ਮੈਂ ਨਾ ਚਲੀ ਜਾਂਦੇ ਆ। ਬਲਾਰੀ ਮਾਰ ਕੇ ਪੌੜੀਆਂ ਉਤਰਦੇ ਹੋਏ ਚਲੀ ਜਾਂਦੇ ਆ। ਮਿੰਟ ਮਿੰਟ ਹੀ ਪੁੱਜ ਗਏ ਆ। ਬੰਦੇ ਸਾਡੇ ਠੀਕ ਹੀ ਆ ਫਿਲਹਾਲ ਤੇ।
ਗੁਰੂਆ ਦੇ ਬੋਲਾਂ ਚੜਾਈਆਂ ਨਾ।
ਵਿੱਕੀ ਭਾ ਨੂੰ ਚੜਾਉਣੀ ਪੈਣੀ ਮੈਨੂੰ ਲੱਗਦਾ। ਮੈਂ ਸਲਿੱਪ ਹੋਣ ਲੱਗਾ ਸੀ। ਉੱਥੋਂ ਨਿਕਲ ਗਏ, ਹਜੇ ਅੱਧ ਕੁਆਰੀ ਤੇ ਨਹੀਂ ਪੁੱਜੇ ਹੈਨਾ। ਤੇ ਇੱਥੇ ਬੈਠੇ ਆ, ਦਿਨ ਚੜ ਗਿਆ ਵਾ। ਉੱਤੋਂ ਵਿਊ ਚੈੱਕ ਕਰ ਲਓ। ਸਭ ਹੀ ਢੇਰੀ ਹੋ ਗਿਆ। ਚਲੋ।
ਭਾਜੀ ਨੇ ਮੁਕਾ।
ਪੁੱਜ ਗਏ ਆ ਅੱਗੇ ਥੋੜੀ ਜੀ। ਸਾਰੇ ਬੰਦੇ ਅੰਮ੍ਰਿਤ ਅੱਗ ਸੇਕਣ ਦੇ ਆ ਤੇ ਇੱਧਰ ਦਾ ਸਾਹਮਣੇ ਦਾ ਵਿਊ ਚੈੱਕ ਕਰੋ। ਸਵੇਰ ਦੇ ਵੱਜ ਗਏ ਆ। ਓਹੋ, ਟਾਈਮ ਨਹੀਂ ਦੱਸਦੀ, ਨਾਰਾਜ਼ ਹੋ ਗਈ ਆ। 7:51। ਚੱਲੀਏ ਚੱਲੀਏ ਗੋਲਡੀ ਬਾ, ਚਲੋ।
ਸਭ ਪਈ ਉਹ ਅੱਗੇ। ਹੁਣ ਸਵੇਰ ਹੋ ਚੁੱਕੀ ਆ ਤੇ ਜਾਂਦੇ ਆ ਥੱਲੇ। ਆਪਾਂ ਚਾਰੇ ਜਣੇ ਰਹਿ ਗਏ ਆ, ਬਾਕੀ ਤੇ ਚਲੇ ਗਏ ਆ। ਉਹ ਦੇਖੋ ਜਾਂਦੇ ਥੱਲੇ। ਤੇ ਵਿਊ ਚੈੱਕ ਕਰੋ, ਭੈਣ ਚੋ ਵਿਊ ਦਿਖਾਉਂਦੇ ਦਿਖਾਉਂਦੇ ਆਪਾਂ ਡਿੱਗ ਚੱਲਾ। ਦੇਖੋ, ਚੈੱਕ ਕਰੋ ਸਾਹਮਣੇ ਉੱਥੋਂ ਗੱਡੀਆਂ ਵਾਲੇ ਰਾਹ ਤਾਂ ਪੈ ਗਏ ਸੀ, ਹੁਣ ਰਾਹ ਹੀ ਨਹੀਂ ਮੁੱਕਣ ਦਿਆ। ਸ਼ਾਰਟਕਟ ਮਾਰ ਕੇ, ਸ਼ਾਰਟਕਟ ਕੀ ਲੌਂਗ ਕੱਟ ਹੀ ਪੈ ਗਿਆ 8-9 ਕਿਲੋਮੀਟਰ ਵੱਧ। ਤੇ ਸਾਹਮਣੇ ਬਾਣ ਗੰਗਾ ਲਾਗੇ ਪੁੱਜ ਗਏ। ਇੱਧਰੋਂ ਕੋਲ ਪਾ ਉਹਦੇ ਪੌੜੀਆਂ ਸਿੱਧਾ ਤਾਂ ਚੜ ਜਾਣੇ।
ਦੇਖੀ ਕਿਤੇ ਪੌੜੀਆਂ ਫੇਰ ਘਰਾਂ ਦੇ ਕਿਸੇ ਹੋਰ ਕੰਮ ਸਾਡਾ।
ਬਾਕੀ ਬੰਦੇ ਸਾਡੇ ਤਿੰਨ ਪਿੱਛੇ ਆ। ਅੱਗੇ ਦੇਖ ਅੱਗੇ।
ਮੈਂ ਰੁਕ ਜਾ, ਮੈਂ ਕਿਹਾ 2 ਮਿੰਟ ਰੁਕ ਜਾਓ ਇੱਥੇ, 2 ਮਿੰਟ ਮਾਰ ਲਓ।
ਉਹਨਾਂ ਡੀਰਨ ਜਿਨ੍ਹਾਂ ਨੂੰ ਆੜ ਉਹਨਾਂ ਨੂੰ ਜਿਨ੍ਹਾਂ ਨੂੰ ਵੀ ਭਾਵੇਂ ਪੁੱਤ ਭਾਵੇਂ ਇਧਰ ਉਧਰ ਨੂੰ।
ਸੂਰ ਗੋਲਡੀ ਵਾ।
ਸਾਲਾ ਤੁਸੀਂ ਪਾਣੀ ਪੀਣ ਆਣਾ ਸਾਲਾ ਗੰਦਾ।
ਉਦਾਂ ਅਸੀਂ ਇਹ ਰਾਸਤੇ ਆਉਣਾ ਸੀ, ਹੁਣ ਅਸੀਂ ਇੱਧਰੋਂ ਆਏ ਹਾਂ, ਉਹ ਉੱਧਰੋਂ। ਅਮਰਤ ਦੇ ਮਗਰ ਮਗਰ ਜਾਂਦੇ ਆ ਕਮਰੇ ਵੱਲ। ਬਾਕੀ ਦੇਖੋ, ਫਾਈਨਲੀ ਰੂਮ ਮਿਲ ਗਿਆ ਵਾ। ਹੁਣ ਸਾਰੇ ਜਣੇ ਚੱਲੇ ਆ ਤੇ ਅੰਦਰ ਤੇ ਦੇਖਦੇ ਆ ਕੀ ਮਾਹੌਲ ਆ। ਓਏ ਓਏ, ਠੀਕ ਆ,
ਸਹੀ ਹੈ ਟਾਈਮ ਬਸ।
ਸਵੇਰੇ ਨਿਕਲਣਾ ਹੀ ਆ। ਗੱਦਾ ਤੇ ਕਹਿੰਦਾ ਉਹ ਦੇ ਦੇਣਾ ਮੈਂ। ਨਿਕਲ ਕੇ ਨਾਲ ਹੀ ਖਾਣ ਲੱਗਿਆ ਰੋਟੀ ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ। ਆਹ ਇੱਥੇ ਰੋਟੀ ਪਾਣੀ ਖਾਣ ਲੱਗੇ।